Samana ਦੇ ਸਰਕਾਰੀ ਹਸਪਤਾਲ ਦੇ ਵਿੱਚ ਹਰਸ ਕੁਮਾਰ ਨਾਮ ਦਾ ਨੌਜਵਾਨ ਇਲਾਜ ਲਈ ਦਾਖਲ ਕਰਾਇਆ ਗਿਆ ਹੈ, ਜਿਹੜਾ ਕਿ ਬੜਿਚਾਂ ਪੱਤੀ ਦਾ ਰਹਿਣ ਵਾਲਾ ਹੈ। ਉਸਨੇ ਦੱਸਿਆ ਕਿ ਮੇਰੀ ਦਾਦੀ ਦੇ ਨਾਲ ਪਿੰਡ ਦੇ ਕੁਝ ਲੋਕ ਮਾਰਪੀਟ ਕਰ ਰਹੇ ਸੀ, ਜਦੋਂ ਮੈਂ ਦਾਦੀ ਨੂੰ ਛੁਡਾਉਣ ਗਿਆ ਤਾਂ ਉਹਨਾਂ ਨੇ ਮੈਨੂੰ ਵੀ ਜੰਮ ਕੇ ਕੁੱਟਿਆ, ਔਰ ਸਾਰੀ ਘਟਨਾ ਕੈਮਰੇ 'ਚ ਰਿਕਾਰਡ ਹੋਈ ਹੈ। ਸਮਾਣਾ ਸਿਟੀ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਜਦ ਸਿਟੀ ਪੁਲਿਸ ਨੂੰ ਪੁੱਛਿਆ ਗਿਆ ਵੀ ਕੈਮਰੇ ਮੇਂ ਘਟਨਾ ਰਿਕਾਰਡ ਹੋਈ, ਤਾਂ ਉਸਨੇ ਪੁਲਿਸ ਨੇ ਕਿਹਾ ਕਿ ਅਸੀਂ ਉਸ ਦੀ ਵੀ ਪੜਤਾਲ ਕਰਾਂਗੇ ਔਰ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਣੀ ਹੈ।
ਹਰਸ਼ ਨਾਮ ਹੈ।
ਹਰਸ਼, ਕਿੱਥੇ ਰਹਿੰਦੇ ਹੋ?
ਬੜੈਚਾ।
ਹਾਂ।
ਮੇਰੇ ਦਾਦੀ ਜੀ ਨੂੰ ਫੜ ਰੱਖੇ ਤਿੰਨ ਚਾਰ ਜਾਣੀਆਂ ਨੇ ਜੀ।
ਦਾਦੇ ਨੂੰ?
ਦਾਦੀ ਜੀ ਨੂੰ।
ਦਾਦੀ ਨੂੰ, ਅੱਛਾ।
ਮੈਂ ਵਿੱਚ ਛਡਾਉਣ ਚਲਾ ਗਿਆ ਜੀ। ਫਿਰ ਪਿੱਛੋਂ 15-20 ਜਾਣਿਆਂ ਨੇ ਕੁੱਟਿਆ ਜੀ ਮੈਨੂੰ, ਕਿਰਚਾਂ ਕਿਰਚਾਂ ਮਾਰੇ ਨੇ ਸਿਰ 'ਚ, ਆਹ ਫੋਨ ਵੀ ਤੋੜਤਾ ਜੀ ਮੇਰਾ, ਘਰੇ ਫੋਨ ਕਰਨ ਲੱਗਿਆ ਸੀ।
ਦਾਦੀ ਨੂੰ ਕਿਉਂ ਕੁੱਟ ਰਹੇ ਸੀ ਉਹ?
ਪਿਛਲੀ ਕੋਈ ਗੱਲਬਾਤ ਹੋਣੀ ਜੀ ਇਹਨਾਂ ਦੀ, ਉਹ ਕੇਸ ਉਹ ਸਮਝਾਉਣ ਪਿੰਡ ਸਾਡੇ ਸੋਨੀ ਆਏ ਸੀਗੇ ਜੀ ਸਮਝਾਉਣ।
ਦਾਦੀ ਸਮਝਾਉਣ ਗਈ ਸੀ।
ਗੱਲ ਕਰਦੇ ਕਰਦੇ ਜੀ ਬਾਲ ਬੂਲ ਫੜਨ ਹੱਥਾਪਾਈ ਹੋ ਗਈ ਜੀ। ਮੈਂ ਛਡਾਉਣ ਚਲਾ ਗਿਆ, 15-20 ਜਾਣੇ ਫਿਰ ਮੈਨੂੰ ਪੈ ਗਏ।
ਦਾਦੀ ਕਿਹੜੀ ਤੇਰੀ ਪੂਰਾ ਆਈ ਹੈ?
ਨਾ ਜੀ, ਘਰੇ ਨਹੀਂ ਜੀ ਉਹ।
ਤੇਰੇ ਕਿਰਚਾ ਮਾਰੀ ਫਿਰ?
ਹਾਂਜੀ, ਉਰੇ ਕਿਰਚਾਂ ਮਾਰੇ ਨਹੀਂ ਸਾਰੇ ਅੱਖ ਤੇ ਉਰੇ ਮੂੰਹ ਤੇ ਸਾਰੇ ਸੱਟਾਂ ਵੱਜੀਆਂ ਨੇ ਜੀ।
ਲੱਤਾਂ ਲੁੱਤਾਂ ਮਾਰਿਆ ਨੇ।
ਹਾਂ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਨਿੰਮੋ।
ਹੈ?
ਨਿੰਮੋ।
ਨਿੰਮੋ। ਇਹ ਤੁਹਾਡਾ ਮੁੰਡਾ ਹੈ?
ਹਾਂਜੀ, ਮੇਰਾ ਮੁੰਡਾ।
ਹਾਂ, ਇਹਨੂੰ ਕਿਉਂ ਕੁੱਟਿਆ ਉਹਨਾਂ ਨੇ?
ਇਹ ਤਾਂ ਦਾਦੀ ਨੂੰ ਛਡਾਣ ਗਿਆ ਸੀ ਵੀ ਜਿਵੇਂ ਉਧਰ ਲੜਾਈ ਹੋ ਰਹੀ, ਪੰਚਾਇਤ ਪੰਚੂਤ ਹੋ ਰਹੀ ਸੀ, ਤੇ ਦਾਦੀ ਨੂੰ ਛੱਡਣ ਗਿਆ ਵੀ ਪੰਚਾਇਤ ਹੋ ਰਹੀ ਹੈ, ਵੀ ਚੱਲ ਵੱਡੇ ਬੰਦੇ ਜਿਵੇਂ ਇਕੱਠੇ ਹੋ ਰਹੇ ਸੀ। ਇਹ ਫਿਰ ਉੱਥੇ ਬੋਲੀ ਜਾਂਦੇ ਸੀ, ਜਨਾਨੀਆਂ ਬੋਲੀ ਜਾਂਦੇ ਸੀ। ਫਿਰ ਮੇਰੀ ਸੱਸ ਉਹਨਾਂ ਨੂੰ ਚੁੱਪ ਕਰਾਂਦੀ ਕਰਾਂਦੀ ਮੇਰੀ ਸੱਸ ਨੂੰ ਹੀ ਫੜ ਲਿਆ ਬਾਲਾਂ ਤੋਂ। ਫਿਰ ਇਹ ਦੇਖਦਾ ਵੀ ਦਾਦੀ ਨੂੰ, ਵੀ ਮੇਰੀ ਦਾਦੀ ਨੂੰ ਕੁੱਟੀ ਜਾਂਦੇ ਨੇ, ਇਹ ਛਡਾਣ ਚਲਾ ਗਿਆ ਤੇ ਫਿਰ ਇਹਨੂੰ ਫੜ ਲਿਆ, ਇਹਨੂੰ ਹੀ ਕੁੱਟਿਆ, ਆਪਣੀ ਮਰਜ਼ੀ ਤੇ ਕੁੱਟਿਆ, ਲੱਤਾਂ ਮਾਰਿਆ, ਮੂੰਹ ਤੇ ਸਾਰੇ ਇਹਦੇ ਐਵੇਂ ਚੀਕਾਂ ਨਿਕਲਣ। ਉਹਨਾਂ ਦਾ 8-10 ਬੰਦੇ ਨੂੰ ਇਕੱਲੇ ਨੂੰ ਕੁੱਟ ਰਿਹਾ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈ?
ਸਾਨੂੰ ਇਨਸਾਫ ਚਾਹੀਦਾ ਜੀ ਬਸ।
ਠੀਕ।
ਉਹ ਜਿਆਦਾ ਚੰਬਲੇ ਹੋਏ ਨੇ, ਕਹਿੰਦੇ ਨੇ ਸਾਡਾ ਕੀ ਕੀਤਾ ਤੁਸੀਂ, ਐ ਕਹਿੰਦੇ ਨੇ। ਨਾ ਤਾਂ ਕੋਈ ਸੁਣਦਾ।
ਤੁਹਾਡਾ ਕੀ ਨਾਮ? ਅਨੂ।
ਅੰਜੂ।
ਹਾਂ, ਇਹ ਕੀ ਲੱਗਦਾ ਤੁਹਾਡਾ?
ਇਹ ਮੇਰੀ ਮਾਸੀ ਸੱਸ ਦਾ ਮੁੰਡਾ ਹੈ, ਮੇਰੀ ਦਰਾਣੀ ਦਾ ਮੁੰਡਾ ਹੈ।
ਕਿਉਂ ਕੁੱਟਦੇ ਸੀ, ਕਿਉਂ ਕੁੱਟ ਰਹੇ ਸੀ ਉਹਨੂੰ?
ਇਹ ਵਿਚਾਰੇ ਛਡਾਣ ਲੱਗੇ, ਇਹਨਾਂ ਨੂੰ ਕੁੱਟਿਆ, ਸਾਨੂੰ ਬਹੁਤ ਤੰਗ ਕੀਤਾ ਪਿਆ। ਮੈਨੂੰ ਕਹਿੰਦੇ ਨੇ ਤੈਨੂੰ ਘਰੋਂ ਬਾਹਰ ਕੱਢਾਂਗੇ ਕੱਢਾਂਗੇ, ਪਹਿਲਾਂ ਕੀ ਕੀਤਾ, ਹੁਣ ਕੀ ਕਰ ਲੇਂਗੇ ਜਨਾਬ। ਮੈਨੂੰ ਬਹੁਤ ਕੁੱਟਿਆ, ਮੇਰੇ ਕੱਪੜੇ ਫਾੜੇ ਨੇ, ਮੇਰੇ ਸਹੁਰੇ ਨੂੰ ਵੀ ਕੁੱਟਿਆ, ਮੇਰੇ ਕੱਪੜੇ ਆ ਸਾਰੇ ਫਟੇ ਪਏ ਨੇ।
ਤੁਹਾਡੀ ਮਾਰਕੀਟ?
ਹਾਂਜੀ, ਮੇਰੇ ਬਹੁਤ ਮਾਰਕੁੱਟ ਕੀਤੀ ਹੈ।
ਤੁਸੀਂ ਵੀ ਦਾਖਲ ਹੋਏ ਹੋ?
ਹਾਂਜੀ, ਤੀਵੀਆਂ ਵੀ, ਜੈਂਟਸ ਵੀ, ਸਾਰੇ 10-15 ਜਾਣੇ ਸੀਗੇ।
ਤੇ ਪੁਲਿਸ ਆਈ ਹੁਣ ਤਾਂ ਤੁਹਾਡੇ ਬਿਆਨ ਲਿਖਣ?
ਨਹੀਂ ਜੀ, ਕੋਈ ਨਹੀਂ ਆਇਆ।
ਕੋਈ ਪੁਲਿਸ ਨਹੀਂ ਆਈ।
ਕੋਈ ਅਸੀਂ ਇਨਸਾਫ ਚਾਹੁੰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਤੁਸੀਂ ਕੀ ਚਾਹੁੰਦੇ ਹੋ?
ਉਹ ਕੋਈ ਇਹਨਾਂ ਆਪਸ 'ਚ ਭਰਾ ਭਰਾ ਹੀ ਨੇ, ਜਿਹੜੇ ਬਜ਼ੁਰਗ ਨੇ ਇਹਨਾਂ ਦੇ, ਉਹ ਸੱਕੇ ਭਰਾ ਹੀ ਨੇ ਆਪਸ 'ਚ। ਉਹ ਭਰਾਵਾਂ ਭਰਾਵਾਂ ਦਾ ਆਪਸ 'ਚ ਕੋਈ ਤੂੰ ਤੂੰ ਮੈਂ ਮੈਂ ਹੋਈ ਹੈ, ਉਹਦੇ ਵਿੱਚ ਉਹਨਾਂ ਦੀ ਹੱਥੋਂ ਪਾਈ ਜਿੰਨੀ ਕੁ ਵੀ ਹੋਈ ਹੈ, ਦੋਨੇ ਪਾਰਟੀਆਂ ਦਾਖਲ ਨੇ, ਦੋਨਾਂ ਪਾਰਟੀਆਂ ਦੇ ਬਿਆਨ ਲਿਖੇ ਹੋਏ ਨੇ ਤੇ ਪੜਤਾਲ ਅਸੀਂ ਕਰ ਰਹੇ ਹਾਂ। ਜਿੰਨੀ ਕੁ ਕਿਸੇ ਦਾ ਗੁਨਾਹ ਹੋਵੇਗਾ, ਉਹਦੇ ਮੁਤਾਬਕ ਉਹ ਜਿਹੜਾ ਉਹ ਬਣਦੀ ਕਾਰਵਾਈ ਜਿਹੜੀ ਆ ਹੋ ਜਾਏਗੀ।
ਕੋਈ ਤੁਹਾਨੂੰ ਫੁਟੇਜ ਵੀ ਦਿਖਾਈ ਉਹਨਾਂ ਨੇ ਕੁੱਟ ਰਹੇ ਆ ਉਹਨੂੰ?
ਨਹੀਂ, ਫੋਟੋ 'ਚ ਜਿਹੜੀ ਹੈ ਉਹ ਤਾਂ ਰਾਤ ਉੱਥੇ ਪਬਲਿਕ ਹੈ, ਉੱਥੇ ਕੋਈ ਕੁੱਟਣ ਕੱਟਣ ਦਾ ਤਾਂ ਕੁਛ ਇਹੋ ਜਿਹੀ ਚੀਜ਼ ਦਾ ਸਾਹਮਣੇ ਆ ਨਹੀਂ ਰਹੀ। ਪਬਲਿਕ ਕਾਫੀ ਹੈ, ਪਬਲਿਕ ਦੇ ਵਿੱਚ ਕੁਛ ਇਹੋ ਜਿਹਾ ਸਾਬਤ ਤਾਂ ਹੋ ਨਹੀਂ ਰਿਹਾ। ਬਾਕੀ ਉਹਨੂੰ ਵੇਖਾਂਗੇ ਚੰਗੀ ਤਰ੍ਹਾਂ, ਅਸੀਂ ਆਪ ਕੈਮਰੇ ਚੈੱਕ ਕਰ ਰਹੇ ਹਾਂ, ਵੇਖ ਰਹੇ ਹਾਂ, ਜੇ ਕੋਈ ਜਿੱਦਾਂ ਦਾ ਵੀ ਹੋਵੇਗਾ ਉਸ ਤਰ੍ਹਾਂ ਦੀ ਉਹਦੀ ਕਾਰਵਾਈ।
ਔਰਤਾਂ ਹੈ, ਉਹ ਕਹਿੰਦੇ ਆ ਵੀ ਮੰਨ ਲਓ ਕੋਈ ਇਹਨਾਂ ਦੀ ਲੜਕੀ ਲੁਕੀ ਥੀ, ਉਹ ਛੇੜਦੇ ਹੁੰਦੇ ਸੀ ਮੁੰਡੇ, ਤੇ ਇਸਕਾ ਤਾਂ ਕੋਈ ਕਸੂਰ ਨਹੀਂ, ਤੇ ਲੜ ਰਹੇ ਹੋਣਗੇ, ਵੈਸੇ ਹੀ ਖੜਾ ਥਾ ਤੇ ਕਹਿੰਦੇ ਮੇਰੀ ਮਾਰਕੁੱਟ ਕਰਤੀ ਬਿਨਾਂ ਉਸ।
ਨਹੀਂ ਨਹੀਂ ਨਹੀਂ, ਇਹ ਇਹਨਾਂ ਦਾ ਕੋਈ ਆਪਸ 'ਚ ਗਾਲੀ ਗਲੋਚ ਤੋਂ ਕੋਈ ਇਹਨਾਂ ਦਾ ਸੀ ਵੀ ਮਤਲਬ ਸਾਨੂੰ ਗਾਲੀ ਗਲੋਚ ਕਰਦੇ ਨੇ ਤੇ ਉਸ ਕਰਕੇ ਇਕੱਠੇ ਹੋਏ ਸਨ ਵੀ ਤੁਸੀਂ ਗਾਲੀ ਗਲੋਚ ਕਿਉਂ ਕਰਦੇ ਹੋ।
ਮਾਮੂਲੀ ਤਕਰਾਰ ਤੇ ਗੱਲ?
ਮਾਮੂਲੀ ਤਕਰਾਰ ਤੇ ਜਿਸ ਕਰਕੇ ਉਹ ਜਦੋਂ ਇਕੱਠੇ ਹੋਏ ਨੇ ਤਾਂ ਉਹਨਾਂ ਦੀ ਆਪਸ 'ਚ ਲੇਡੀਜ਼ ਨਾਲ ਸਨ, ਜਿਸ ਕਰਕੇ ਤੂੰ ਤੂੰ ਮੈਂ ਮੈਂ ਹੋ ਗਈ ਆ ਤੇ ਹੱਥੋਂ ਪਾਈ ਹੋਏ ਨੇ ਕੋਈ ਕੋਈ ਜੀ।
ਠੀਕ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.